ਪੰਜਾਬ ਪੁਲਿਸ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਨੂੰ ਜਾਣਕਾਰੀ ਜੋ ਮਿਲੀ ਹੈ, ਉਸ ਮੁਤਾਬਕ ਵੱਡੇ ਪੱਧਰ ਦੇ ਉੱਤੇ ਫੇਰ ਬਦਲ ਕੀਤਾ ਜਾ ਰਿਹਾ ਹੈ ਪੁਲਿਸ ਮੁਲਾਜ਼ਮਾਂ ਦਾ। ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਰੈਂਕ ਤੱਕ ਦੇ ਜਿਹੜੇ ਅਧਿਕਾਰੀ ਹੋਣਗੇ, ਮੁਲਾਜ਼ਮ ਹੋਣਗੇ, ਉਹਨਾਂ ਦੇ ਤਬਾਦਲੇ ਹੋਣ ਜਾ ਰਹੇ ਨੇ। ਸਰਕਾਰ ਨੇ ਇੱਕ ਪੁਰਾਣੀ ਨੀਤੀ ਦੇ ਤਹਿਤ, ਕਿਉਂਕਿ ਇੱਕ ਸਰਕਾਰੀ ਨੋਟੀਫਿਕੇਸ਼ਨ ਜਿਸ ਦੇ ਉੱਤੇ ਤਰੀਕ ਬੇਸ਼ੱਕ 2024 ਦੀ ਹਾਲੇ ਨਹੀਂ ਮੋਹਰ ਲੱਗੀ ਹੋਈ, ਪਰ 2020 ਦੀ ਬਣਾਈ ਹੋਈ ਪਾਲਿਸੀ ਜੋ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਬਣੀ ਸੀ ਕਿ 3 ਸਾਲ ਤੋਂ ਤੱਕ ਦਾ ਸਮਾਂ ਜਿਸ ਨੂੰ ਇੱਕ ਥਾਣੇ ਦੇ ਅੰਦਰ ਹੋ ਗਿਆ, ਚਾਹੇ ਕੋਈ ਉਹ ਕਾਂਸਟੇਬਲ ਹੈ ਜਾਂ ਇੰਸਪੈਕਟਰ ਹੈ, ਸਬ ਇੰਸਪੈਕਟਰ ਹੈ, ਹੈੱਡ ਕਾਂਸਟੇਬਲ ਹੈ, ਤਾਂ ਉਹਨਾਂ ਦਾ ਤਬਾਦਲਾ ਦੂਜੇ ਥਾਣੇ ਵਿੱਚ ਕੀਤਾ ਜਾ ਸਕਦਾ ਹੈ। ਉਹ ਪਾਲਿਸੀ ਦਾ ਹਿੱਸਾ ਹੈ। ਇੱਕ ਉਸ ਦੇ ਵਿੱਚ ਮੱਦ ਇਹ ਵੀ ਹੈ ਕਿ ਜੇਕਰ 8 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਕਿਸੇ ਨੂੰ ਆਪਣੀ ਹੀ ਡਿਸਟ੍ਰਿਕਟ ਦੇ ਅੰਦਰ ਵੱਖ-ਵੱਖ ਥਾਣਿਆਂ ਦੇ ਵਿੱਚ ਡਿਊਟੀ ਨਿਭਾਉਂਦਿਆਂ, ਤਾਂ ਉਹਨਾਂ ਦਾ ਜਿਹੜਾ ਜ਼ਿਲ੍ਹਾ ਵੀ ਬਦਲਿਆ ਜਾ ਸਕਦਾ ਹੈ। ਕਹਿਣ ਦਾ ਭਾਵ ਕਿ ਇੱਕ ਨਵੇਂ ਸਿਰੇ ਤੋਂ ਉਹ ਰੰਗਰੂਟ ਬਣਾ ਦਿੱਤੇ ਜਾਣਗੇ, ਚਾਹੇ ਉਹ ਹੈੱਡ ਕਾਂਸਟੇਬਲ ਹੈ ਤੇ ਚਾਹੇ ਇੰਸਪੈਕਟਰ ਹੈ। ਤਾਂ ਇਹ ਵੱਡੇ ਪੱਧਰ ਦੇ ਉੱਤੇ ਤਬਦੀਲੀ ਕਿਉਂ ਕਰਨ ਜਾ ਰਹੀ ਹੈ ਸਰਕਾਰ? ਚਰਚਾ ਇਹ ਹੈ ਪੁਲਿਸ ਹਲਕਿਆਂ ਦੇ ਵਿੱਚ, ਪੁਲਿਸ ਮੁਲਾਜ਼ਮਾਂ ਦੇ ਵਿੱਚ ਕਿ ਸਰਕਾਰ ਸ਼ਾਇਦ ਲੋਕ ਸਭਾ ਚੋਣਾਂ 2024 ਦੀ ਹਾਰ ਤੋਂ ਕੁਝ ਨਾ ਕੁਝ ਸਬਕ ਲੈ ਰਹੀ ਹੈ। ਇਹ ਸ਼ੋਅ ਸ਼ਾਇਦ ਕੀਤਾ ਜਾ ਰਿਹਾ ਹੈ ਜਾਂ ਇਹ ਸੰਕੇਤ ਦਿੱਤਾ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਨਸ਼ੇ ਦਾ ਮੁੱਦਾ ਜਿਹੜਾ ਭਾਰੂ ਹੋ ਰਿਹਾ ਹੈ, ਉਹ ਥਾਣੇ ਦੇ ਵਿੱਚ ਕੰਮ ਕਰ ਰਹੇ ਮੁਲਾਜ਼ਮ, ਚਾਹੇ ਉਹ ਕੋਈ ਕਾਂਸਟੇਬਲ ਹੈ, ਚਾਹੇ ਇੰਸਪੈਕਟਰ ਰੈਂਕ ਦਾ ਕੋਈ ਮੁਲਾਜ਼ਮ ਹੈ, ਅਧਿਕਾਰੀ ਹੈ, ਉਹਨਾਂ ਤੋਂ ਕੰਟਰੋਲ ਨਹੀਂ ਹੋਇਆ। ਹਾਲਾਂਕਿ ਪੁਲਿਸ ਮੁਲਾਜ਼ਮਾਂ ਦਾ ਇਸ ਮਾਮਲੇ ਦੇ ਵਿੱਚ, ਬੇਸ਼ੱਕ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਡਿਊਟੀ ਕਰਦਿਆਂ ਖੁੱਲ੍ਹ ਕੇ ਸਾਹਮਣੇ ਨਹੀਂ ਆ ਸਕਦੇ, ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਪਰ ਅੰਦਰ ਖਾਤੇ ਉਹਨਾਂ ਦੀ ਚਰਚਾ ਚੱਲਦੀ ਰਹਿੰਦੀ ਹੈ ਕਿ ਸਰਕਾਰ ਦਾ ਉਹ ਕੰਮ ਹੈ ਕਿ ਸਾਂਭਿਆ ਆਪ ਤੋਂ ਨਹੀਂ ਗਿਆ ਸਾਰਾ ਸਿਆਸੀ ਮੈਦਾਨ ਔਰ ਸਾਰੇ ਦਾ ਸਾਰਾ ਜਿਹੜਾ ਨਜ਼ਲਾ ਉਹ ਪੁਲਿਸ ਮੁਲਾਜ਼ਮਾਂ ਤੇ ਸਿੱਟਿਆ ਜਾ ਰਿਹਾ। ਨਸ਼ੇ ਦੇ ਮੁੱਦੇ ਨੇ ਕਾਫੀ ਜ਼ਿਆਦਾ ਘੇਰਿਆ ਸਰਕਾਰ ਨੂੰ। ਇਸ ਦੇ ਨਤੀਜੇ ਇਹ ਆਏ ਕਿ ਬਹੁਤੀਆਂ ਥਾਵਾਂ ਦੇ ਉੱਤੇ ਹੁੰਗਾਰਾ ਨਹੀਂ ਮਿਲ ਪਾਇਆ। ਹਾਲਾਂਕਿ aam aadmi party ਦੀ ਸਰਕਾਰ ਨੂੰ ਬੇਸ਼ੱਕ 20 ਤੋਂ 25 ਮਹੀਨੇ ਹੋਏ ਆ ਕੰਮ ਕਰਦਿਆਂ ਨੂੰ, ਪਰ ਇਸ ਤੋਂ ਪਹਿਲਾਂ ਦੀਆਂ ਰਹੀਆਂ ਸੱਤਾ ਦੇ ਵਿੱਚ ਪਾਰਟੀਆਂ, ਉਹਨਾਂ ਤੋਂ ਵੀ ਕੋਈ ਬਹੁਤੀ ਆਸ ਪੰਜਾਬ ਦੇ ਲੋਕਾਂ ਨੂੰ ਨਹੀਂ ਸੀ ਮਿਲੀ, ਜਿਸ ਦੇ ਕਰਕੇ ਮੌਤਾਂ ਦੀ ਗਿਣਤੀ ਵੀ ਲਗਾਤਾਰ ਵੱਧਦੀ ਗਈ। ਹਾਲਾਂਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਵੀ ਵੱਡੀ ਜ਼ਿੰਮੇਵਾਰੀ ਪੁਲਿਸ ਦੀ ਹੁੰਦੀ ਹੈ, ਪੁਲਿਸ ਮਹਿਕਮੇ ਦੀ, ਪਰ ਹੁਣ ਇੱਕ ਚਰਚਾ ਇਹ ਹੈ ਕਿ ਵੱਡੇ ਪੱਧਰ ਦੇ ਉੱਤੇ ਜਿਹੜੇ ਮੁਲਾਜ਼ਮ ਨੇ ਉਹ ਬਦਲ ਦਿੱਤੇ ਜਾਣਗੇ। ਪਾਲਿਸੀ ਕੀ ਕਹਿੰਦੀ ਹੈ? ਦੋ ਤਿੰਨ ਮੋਟੀਆਂ ਉਸ ਦੇ ਵਿੱਚ ਗੱਲਾਂ ਨੇ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ 3 ਸਾਲ ਤੱਕ ਦੀ ਜਿਹੜੇ ਜਿਨ੍ਹਾਂ ਨੂੰ ਇੱਕੋ ਥਾਣੇ ਵਿੱਚ ਡਿਊਟੀ ਕਰਦਿਆਂ ਨੂੰ ਸਮਾਂ ਹੋ ਗਿਆ, ਤਾਂ ਉਹਨਾਂ ਦੇ ਵਿੱਚ ਚਾਹੇ ਕਾਂਸਟੇਬਲ ਹੈ ਤੇ ਚਾਹੇ ਇੰਸਪੈਕਟਰ ਹੈ, ਉਹਨਾਂ ਦੀ ਬਦਲੀ ਦੂਜੇ ਥਾਣਿਆਂ ਵਿੱਚ ਕੀਤੀ ਜਾਵੇ। ਔਰ ਨਾਲ ਹੀ ਜੇਕਰ 8 ਸਾਲ ਤੋਂ 9 ਸਾਲ ਦੇ ਤਕਰੀਬਨ ਸਮਾਂ ਵੱਖ-ਵੱਖ ਇੱਕ ਜ਼ਿਲ੍ਹੇ ਦੇ ਵਿੱਚ ਥਾਣਿਆਂ ਦੇ ਅੰਦਰ ਬਿਤਾ ਚੁੱਕਾ ਕੋਈ ਮੁਲਾਜ਼ਮ, ਤਾਂ ਉਹਨਾਂ ਦੀ ਦੂਜੇ ਜ਼ਿਲ੍ਹਿਆਂ ਦੇ ਵਿੱਚ ਆ ਜਿਹੜੀ ਉਹ ਡਿਊਟੀ ਆ ਲਗਾਈ ਜਾ ਸਕਦੀ ਹੈ, ਤਾਇਨਾਤ ਕੀਤਾ ਜਾ ਸਕਦਾ ਹੈ। ਤੇ ਇਸ ਤਬਦੀਲੀ ਦੇ ਵਿੱਚੋਂ ਹੀ, ਬਦਲੀ ਦੇ ਵਿੱਚੋਂ ਹੀ ਕਈ ਪੁਲਿਸ ਮੁਲਾਜ਼ਮਾਂ ਨੂੰ ਆਪਣੇ ਹੋਮ ਡਿਸਟ੍ਰਿਕਟ, ਯਾਨੀ ਕਿ ਜਿੱਥੋਂ ਦਾ ਸੰਬੰਧ ਰੱਖਣ ਵਾਲਾ ਹੈ, ਉੱਥੇ ਵੀ ਭੇਜਿਆ ਜਾ ਸਕਦਾ ਹੈ। ਪਰ ਉਸ ਵਿੱਚ ਵੀ ਇੱਕ ਮੁਸ਼ਕਲ ਹੋਰ ਆਉਂਦੀ ਹੈ, ਜੇਕਰ ਪੁਲਿਸ ਮੁਲਾਜ਼ਮ ਦੇ ਨਜ਼ਰੀਏ ਤੋਂ ਦੇਖਿਆ ਜਾਵੇ, ਉਹ ਇਹ ਕਿ ਇੱਕ ਜ਼ਿਲ੍ਹੇ ਦਾ ਖੇਤਰਫਲ ਕਾਫੀ ਵੱਡਾ ਹੁੰਦਾ ਹੈ। ਜੇਕਰ ਜ਼ਿਲ੍ਹੇ ਦੇ ਇੱਕ ਕੋਨੇ ਦੇ ਵਿੱਚੋਂ ਦੂਜੇ ਕੋਨੇ ਦੇ ਵਿੱਚ ਡਿਊਟੀ ਤੇ ਤਾਇਨਾਤ ਕਿਸੇ ਨੂੰ ਕਰ ਦਿੱਤਾ ਗਿਆ, ਤਾਂ ਫਿਰ ਉਹ ਉਸ ਦੇ ਲਈ ਹੋਮ ਡਿਸਟ੍ਰਿਕਟ ਹੋਣਾ ਦੂਰ ਦੀ ਗੱਲ, ਉਹ ਵੀ ਉਸ ਦੇ ਲਈ ਦੂਰ ਦਰਾਡੇ ਵਾਲਾ ਸਥਾਨ ਬਣ ਜਾਵੇਗਾ। ਪਰ ਜਿੱਥੋਂ ਦੂਰ ਦਰਾਡੇ ਦੀਆਂ ਗੱਲਾਂ ਨੂੰ ਇੱਕ ਪਾਸੇ ਵੀ ਰੱਖ ਦਈਏ, ਤਾਂ ਜਿਹੜੀ ਇਹ ਵੱਡੇ ਪੱਧਰ ਦੇ ਉੱਤੇ ਤਬਦੀਲੀ ਕੀਤੀ ਜਾ ਰਹੀ ਹੈ, ਪੁਲਿਸ ਚੌਂਕੀਆਂ ਤੇ ਪੁਲਿਸ ਥਾਣਿਆਂ ਨੂੰ ਮਿਲਾ ਕੇ ਪੰਜਾਬ ਪੱਧਰ ਦੇ ਉੱਤੇ ਕਰੀਬ-ਕਰੀਬ 700 ਦੀ ਗਿਣਤੀ ਬਣਦੀ ਹੈ। ਤਾਂ ਉਹਨਾਂ 700 ਕਰੀਬ ਥਾਣਿਆਂ ਦੇ ਵਿੱਚ, ਪੁਲਿਸ ਚੌਂਕੀਆਂ ਦੇ ਵਿੱਚ ਡਿਊਟੀ ਨਿਭਾ ਰਹੇ ਜੇਕਰ ਮੁਲਾਜ਼ਮਾਂ ਦੀ ਵੱਡੇ ਪੱਧਰ ਦੇ ਉੱਤੇ ਫੇਰ ਬਦਲ ਹੋ ਰਹੀ ਹੈ, ਤੇ ਸ਼ਾਇਦ ਸਰਕਾਰ ਜਾਂ ਡੀਜੀਪੀ ਦੇ ਦਫ਼ਤਰ ਦੇ ਉੱਤੇ ਇੱਕ ਵਿਉਂਤ ਇਹ ਵੀ ਬਣਾਈ ਗਈ ਹੋਵੇ ਕਿ ਸ਼ਾਇਦ ਇਸ ਤਬਦੀਲੀ ਦੇ ਨਾਲ ਹੀ ਕੁਝ ਫਰਕ ਪਾਇਆ ਜਾ ਸਕੇ, ਕਿਉਂਕਿ ਬਹੁਤਿਆਂ ਥਾਵਾਂ ਦੇ ਉੱਤੇ ਵਿਧਾਇਕਾਂ ਦੀਆਂ ਸ਼ਿਕਾਇਤਾਂ ਇੱਥੋਂ ਤੱਕ ਪੁੱਜਦੀਆਂ ਰਹੀਆਂ ਨੇ ਕਿ ਸਾਡੀ ਤਾਂ ਥਾਣੇਦਾਰ ਵੀ ਨਹੀਂ ਸੁਣਦਾ। ਔਰ ਜਿੱਥੋਂ ਤੱਕ ਇੱਕ ਗੱਲ ਉਹ ਵੀ ਪਾਸੇ ਰੱਖ ਦਈਏ, ਤਾਂ ਦੂਜੇ ਪਾਸਿਓਂ ਪੁਲਿਸ ਵੱਲੋਂ ਇਹ ਵੀ ਗੱਲ ਸਾਹਮਣੇ ਆਉਂਦੀ ਹੈ, ਹਾਲਾਂਕਿ ਵਿਧਾਇਕ ਤਾਂ ਸ਼ਿਕਾਇਤ ਸਮੇਂ-ਸਮੇਂ ਤੇ ਕਰਦੇ ਰਹੇ ਕਿ ਪੁਲਿਸ ਥਾਣਿਆਂ ਵਿੱਚ, ਚੌਂਕੀਆਂ ਵਿੱਚ ਉਹਨਾਂ ਦੀ ਉਸ ਤਰ੍ਹਾਂ ਨਹੀਂ ਚੱਲਦੀ ਜਿਵੇਂ ਉਹਨਾਂ ਨੂੰ ਕੰਮ ਲੈਣਾ ਚਾਹੀਦਾ ਜਾਂ ਕੰਮ ਕਰਵਾਉਣਾ ਚਾਹੀਦਾ। ਇੱਕ ਪਾਸੇ ਵਿਧਾਇਕਾਂ ਦੀ, ਚੁਣੇ ਹੋਏ ਨੁਮਾਇੰਦਿਆਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਪੁਲਿਸ ਉਹਨਾਂ ਦੀ ਗੱਲ ਨਹੀਂ ਸੁਣਦੀ, ਪੁਲਿਸ ਦੇ ਅਧਿਕਾਰੀ ਗੱਲ ਨਹੀਂ ਸੁਣਦੇ। ਡੀਐਸਪੀ, ਐਸਪੀ, ਐਸਐਸਪੀ ਰੈਂਕ ਤੱਕ ਤਾਂ ਛੱਡੋ, ਪੁਲਿਸ ਥਾਣਿਆਂ ਦੇ ਵਿੱਚ ਵੀ ਜੇਕਰ ਚੁਣੇ ਹੋਏ ਨੁਮਾਇੰਦਿਆਂ ਦੀ ਗੱਲ ਨਹੀਂ ਬਣਦੀ, ਤਾਂ ਫਿਰ ਇਸ ਦਾ ਮਤਲਬ ਸਾਫ਼ ਹੈ ਕਿ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤੇ ਜਿਹੜੇ ਚੁਣੇ ਹੋਏ ਨੁਮਾਇੰਦੇ ਹੈ, ਇਹਨਾਂ ਤਿੰਨਾਂ ਦੇ ਵਿੱਚ, ਇਸ ਤਿਕੜੀ ਦੇ ਵਿੱਚ ਵੱਡਾ ਖੱਪਾ ਪੈ ਗਿਆ, ਗੈਪ ਪੈ ਗਿਆ, ਜਿਸ ਦਾ ਸਿੱਧਾ ਸਿੱਧਾ ਖਮਿਆਜਾ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈਂਦਾ। ਫਿਰ ਦੂਜੇ ਪਾਸੇ ਤੋਂ ਚਰਚਾ ਕਰੀਏ ਤਾਂ ਫਿਰ ਉਸ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਸਮੇਂ-ਸਮੇਂ ਤੇ ਕੁਰਲਾਉਂਦੇ ਨਜ਼ਰ ਆਉਂਦੇ ਨੇ। ਕਈ ਤਾਂ ਇਹ ਕਹਿ ਦਿੰਦੇ ਨੇ ਕਿ ਚਾਹੇ ਪਰਚਾ ਛੋਟਾ ਹੋਵੇ, ਮੋਟਾ ਹੋਵੇ, ਜਾਇਜ਼ ਹੋਵੇ, ਨਜਾਇਜ਼ ਹੋਵੇ, ਉਸ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਬਹੁਤ ਰਹਿੰਦੀ ਹੈ, ਜਿਸ ਦੇ ਕਰਕੇ ਗੱਲ ਸਿਰੇ ਨਹੀਂ ਚੜ੍ਹਦੀ, ਨੇਪਰੇ ਨਹੀਂ ਚੜ੍ਹਦੀ। ਇਨਸਾਫ ਲੈਣ ਵਾਲੀਆਂ ਧਿਰਾਂ ਦੀਆਂ ਜੁੱਤੀਆਂ ਘਸ ਜਾਂਦੀਆਂ ਨੇ, ਗੱਲ ਨਹੀਂ ਬਣਦੀ। ਪਰ ਦੂਜੇ ਪਾਸੇ ਜਿਹੜੇ ਸਿਆਸੀ ਨੇ ਲੋਕ, ਜਿਹੜੇ ਸਿਆਸਤ ਦੀਆਂ ਕੁਰਸੀਆਂ ਨਾਲ ਚੰਬੜੇ ਹੋਏ ਨੇ, ਉਹ ਆਪਣੀਆਂ ਧਿਰਾਂ ਨੂੰ ਬਚਾ ਜਾਂਦੇ ਨੇ ਤੇ ਖਮਿਆਜਾ ਦੂਜਿਆਂ ਨੂੰ ਭੁਗਤਣਾ ਪੈ ਜਾਂਦਾ। ਹਾਲਾਂਕਿ ਇਹ ਸਾਰੀਆਂ ਗੱਲਾਂ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਦੀ ਸਰਕਾਰ ਵੇਲੇ ਵੀ ਧੱਕੇਸ਼ਾਹੀ ਦੀਆਂ ਦੇਖੀਆਂ ਗਈਆਂ। ਫਿਰ ਤਬਦੀਲੀ ਹੋਈ, ਕਾਂਗਰਸ ਆ ਗਈ ਸੱਤਾ ਦੇ ਵਿੱਚ, ਉਦੋਂ ਵੀ ਕੋਈ ਘੱਟ ਨਹੀਂ ਆਈ, ਕਈ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹੇ। ਤਾਂ ਹੁਣ aam aadmi party ਜਦੋਂ ਆ ਗਈ ਹੈ ਤੀਜੀ ਧਿਰ, ਤਾਂ ਉਸ ਦੇ ਵਿੱਚ ਵੀ ਇਸ ਤਰ੍ਹਾਂ ਦੇ ਮਾਮਲੇ ਘੱਟ ਨਹੀਂ ਦੇਖਣ ਨੂੰ ਮਿਲ ਰਹੇ। ਜਿੱਥੋਂ ਤੱਕ ਰਹੀ ਗੱਲ ਵੱਡੇ ਪੱਧਰ ਦੇ ਉੱਤੇ ਜਿਹੜੀ ਪੁਲਿਸ ਮੁਲਾਜ਼ਮਾਂ ਦੀ, ਜੇ ਇਹ ਕਹਿ ਸਕਦੇ ਹਾਂ ਜੇਕਰ 700 ਪੁਲਿਸ ਚੌਂਕੀਆਂ ਤੇ ਥਾਣੇ ਪੈਂਦੇ ਨੇ ਤੇ ਉਸ ਦੇ ਵਿੱਚ ਹਜ਼ਾਰਾਂ ਮੁਲਾਜ਼ਮ ਕੰਮ ਕਰਦੇ ਹੋਣਗੇ, ਤਾਂ ਉਹਨਾਂ ਹਜ਼ਾਰਾਂ ਮੁਲਾਜ਼ਮਾਂ ਦੀਆਂ ਜਿਹੜੀਆਂ ਤਬਦੀਲੀਆਂ ਕੀਤੀਆਂ ਜਾਣਗੀਆਂ। ਹਾਲਾਂਕਿ ਇੱਕ ਸਾਰ ਇਹ ਲਾਗੂ ਨਹੀਂ ਹੋਣ ਲੱਗੀ ਪਾਲਿਸੀ ਦੇ ਵਿੱਚੋਂ ਕਿਹੜੇ ਥਾਣੇ ਵਿੱਚੋਂ ਕਿੰਨੇ ਮੁਲਾਜ਼ਮ ਬਾਹਰ ਭੇਜਣੇ ਨੇ, ਉਹਨਾਂ ਦੀ ਸਰਵਿਸ ਦਾ ਰਿਕਾਰਡ ਚੈੱਕ ਕੀਤਾ ਜਾਵੇਗਾ, ਟਰੈਕ ਰਿਕਾਰਡ ਦੇਖਿਆ ਜਾਏਗਾ, ਕਿਸ ਨੂੰ ਕਿੰਨਾ ਸਮਾਂ ਹੋ ਗਿਆ ਕਿੱਥੇ ਡਿਊਟੀ ਤਾਇਨਾਤ ਕੀਤੀ ਹੋਈ ਹੈ ਨਿਭਾਉਂਦਿਆਂ ਨੂੰ, ਉਸ ਹਿਸਾਬ ਦੇ ਨਾਲ ਸਾਰਿਆਂ ਦੀ ਤਬਦੀਲੀ ਹੈ ਜਿਹੜੀ ਉਹ ਕੀਤੀ ਜਾਏਗੀ। ਤਾਂ ਜਿਹੜੀ ਇੱਕ ਨੋਟੀਫਿਕੇਸ਼ਨ ਹੈ ਸਰਕਾਰੀ, ਉਹ ਪੁਲਿਸ ਹਲਕਿਆਂ ਦੇ ਵਿੱਚ ਘੁੰਮ ਰਹੀ ਹੈ, ਜਿਸ ਦੇ ਕਰਕੇ ਸਾਰਿਆਂ ਨੂੰ ਆਪਣਾ ਆਪਣਾ ਫਿਕਰ ਪੈ ਗਿਆ ਕਿ ਹੁਣ ਕਿਤੇ ਆਪਣਾ ਜੁੱਲੀ ਬਿਸਤਰਾ ਇੱਥੋਂ ਸਮੇਟ ਕੇ ਦੂਜੇ ਜ਼ਿਲ੍ਹਿਆਂ ਵਿੱਚ ਵੀ ਲਿਜਾਣਾ ਪੈ ਸਕਦਾ। ਪੁਲਿਸ ਮੁਲਾਜ਼ਮਾਂ ਨੂੰ ਜਿੱਥੇ ਆਪਣਾ ਫਿਕਰ ਪੈ ਗਿਆ, ਉੱਥੇ ਇੱਕ ਚਰਚਾ ਇਹ ਵੀ ਛਿੜ ਗਈ ਆ, ਆਪਸ ਦੇ ਵਿੱਚ ਮੁਲਾਜ਼ਮ ਗੱਲਾਂ ਕਰਦੇ ਦਿਖਾਈ ਦੇ ਰਹੇ ਆ ਕਿ ਸਰਕਾਰ ਤੋਂ ਜਿਹੜਾ ਕੰਮ ਨਹੀਂ ਹੋਇਆ ਜਾਂ ਨਸ਼ੇ ਵਾਲੇ ਮਸਲੇ ਦੇ ਉੱਤੇ ਲੋਕਾਂ ਨੇ ਓਨਾ ਹੁੰਗਾਰਾ ਨਹੀਂ ਭਰਿਆ ਕਿ ਨਸ਼ੇ ਦੀ ਕੰਟਰੋਲ ਕੀਤਾ ਜਾ ਰਿਹਾ ਹੈ, ਤੇ ਉਸ ਦੇ ਲਈ ਸਿੱਧੇ ਤੌਰ ਦੇ ਉੱਤੇ ਇਕੱਲੀ ਪੁਲਿਸ ਨੂੰ ਕੀ ਜ਼ਿੰਮੇਵਾਰ ਠਹਿਰਾਇਆ ਜਾਵੇ ਜਾਂ ਫਿਰ ਸਿਆਸੀ ਇੱਛਾ ਸ਼ਕਤੀ ਦੀ ਵੀ ਕਮਜ਼ੋਰੀ ਮੰਨੀ ਜਾ ਰਹੀ ਹੈ। ਇਹ ਦੋਵੇਂ ਚੀਜ਼ਾਂ ਨੇ, ਜੇਕਰ ਦੋਵਾਂ ਦਾ ਤਾਲਮੇਲ ਸਹੀ ਹੋਵੇ ਤਾਂ ਫਿਰ ਨਸ਼ਿਆਂ ਦੇ ਮੁੱਦੇ ਨੂੰ, ਜਿਹੜਾ ਕਿ ਇੱਕ ਘਾਤਕ ਮੁੱਦਾ ਬਣ ਚੁੱਕਾ ਹੈ, ਜਿਹੜਾ ਕਿ ਬੇਰੁਜ਼ਗਾਰੀ ਜਾਂ ਨੌਜਵਾਨਾਂ ਦਾ ਜਿਹੜਾ ਵਿਹਲਪੁਣਾ ਹੈ, ਜਿਸ ਨੂੰ ਧੱਕਿਆ ਗਿਆ ਵਿਹਲਪੁਣੇ ਵੱਲ ਨੌਜਵਾਨੀ ਨੂੰ, ਉਸ ਤੋਂ ਇਸਤੇਮਾਲ ਆ ਜਿਹੜਾ ਗਲਤ ਤਰੀਕੇ ਨਾਲ ਕੀਤਾ ਜਾ ਰਿਹਾ। ਚਾਹੇ ਡਰੋਨ ਦੇ ਜ਼ਰੀਏ ਨਸ਼ਾ ਆ ਰਿਹਾ ਪੰਜਾਬ ਦੇ ਅੰਦਰ, ਪੰਜਾਬ ਦੀ ਸਰਹੱਦ ਦੇ ਅੰਦਰ, ਉੱਥੇ ਵੇਚਣ ਦੀ ਗੱਲ ਹੋਵੇ, ਉਸ ਦੀ ਤਸਕਰੀ ਦੀ ਗੱਲ ਹੋਵੇ, ਉਸ ਨੂੰ ਨਕੇਲ ਪਾਉਣ ਲਈ ਜੋ ਕਦਮ ਚੁੱਕੇ ਜਾਣੇ ਚਾਹੀਦੇ ਨੇ, ਉਹ ਸ਼ਾਇਦ ਉਸ ਢੰਗ ਨਾਲ ਹਾਲੇ ਤੱਕ ਨਹੀਂ ਚੁੱਕੇ ਗਏ ਜਿਸ ਦੇ ਨਾਲ ਉਸ ਦੇ ਉੱਤੇ ਕੰਟਰੋਲ ਕੀਤਾ ਜਾ ਸਕੇ। ਮੁੱਖ ਮੰਤਰੀ bhagwant mann ਨੇ ਦੋ ਦਫਾ ਇਸ ਮਾਮਲੇ ਦੇ ਉੱਤੇ ਕਿਹਾ ਕਿ ਸਾਨੂੰ ਸਮਾਂ ਹੋਰ ਲੱਗੇਗਾ। ਇੱਕ ਵਾਰੀ ਤਾਂ ਇੱਕ ਸਾਲ ਮੰਗ ਲਿਆ ਗਿਆ ਸੀ, ਉਹ ਸਾਲ ਵੀ ਪੂਰਾ ਹੋਣ ਦੇ ਉੱਤੇ ਆ ਗਿਆ, ਤਾਂ ਉਸ ਦੇ ਵਿੱਚ ਕਿਹਾ ਗਿਆ ਸੀ ਕਿ ਅਸੀਂ ਰੋਡ ਮੈਪ ਸਾਰਾ ਬਣਾ ਲਿਆ, ਉਹ ਰੋਡ ਮੈਪ ਨੂੰ ਇੰਪਲੀਮੈਂਟ ਕਰਨਾ ਬਾਕੀ ਹੈ। ਪਰ ਉਸ ਤੋਂ ਬਾਅਦ ਵੀ 7-8 ਮਹੀਨੇ ਬੀਤ ਚੁੱਕੇ ਹੈ। ਹੁਣ ਦੇਖਦੇ ਹਾਂ ਕਿ ਉਸ ਰੋਡ ਮੈਪ ਨੂੰ ਲਾਗੂ ਹੁੰਦਿਆਂ ਨੂੰ ਕਿੰਨਾ ਸਮਾਂ ਲੱਗਦਾ ਹੈ। ਇੱਕ ਪਾਸੇ ਸਿਆਸੀ ਇੱਛਾ ਸ਼ਕਤੀ ਦੀ ਵੱਡੀ ਘਾਟ ਰੜਕ ਰਹੀ ਹੈ ਤੇ ਦੂਜੇ ਪਾਸੇ ਪੁਲਿਸ ਮੁਲਾਜ਼ਮ ਆਪਣੀ ਥਾਂ ਦੇ ਉੱਤੇ ਚਿੰਤਾ ਦੇ ਵਿੱਚ ਡੁੱਬ ਗਏ ਨੇ ਜਦੋਂ ਦੀ ਉਹਨਾਂ ਨੇ ਸਰਕਾਰੀ ਚਿੱਠੀ ਦੇਖ ਲਈ ਹੈ, ਉਹ ਨੋਟੀਫਿਕੇਸ਼ਨ ਦੇਖੀ ਹੈ ਜਿਸ ਵਿੱਚ ਪੂਰੀ ਪਾਲਿਸੀ ਦਾ ਵੇਰਵਾ ਦਿੱਤਾ ਗਿਆ ਹੈ, ਕਿਹੜੇ ਮੁਲਾਜ਼ਮ ਨੂੰ ਕਿੱਥੇ-ਕਿੱਥੇ ਭੇਜਿਆ ਜਾ ਸਕਦਾ ਹੈ। ਕਿਸੇ ਨੂੰ ਜ਼ਿਲ੍ਹੇ ਤੋਂ ਬਾਹਰ ਵੀ ਭੇਜਿਆ ਜਾ ਸਕਦਾ ਹੈ ਜਿਹਨੂੰ 8 ਤੋਂ 9 ਸਾਲ ਦਾ ਸਮਾਂ ਹੋ ਗਿਆ ਡਿਊਟੀ ਨਿਭਾਉਂਦਿਆਂ ਨੂੰ ਇੱਕੋ ਜ਼ਿਲ੍ਹੇ ਵਿੱਚ, ਔਰ ਕਿਸੇ ਨੂੰ 3 ਸਾਲ ਜੇਕਰ ਇੱਕੋ ਥਾਣੇ ਚੌਂਕੀ ਦੇ ਵਿੱਚ ਹੋ ਗਏ ਤੇ ਉਹਨਾਂ ਨੂੰ ਆਸੇ-ਪਾਸੇ ਵੀ ਭੇਜਿਆ ਜਾ ਸਕਦਾ ਹੈ। ਇੱਥੇ ਇੱਕ ਗੱਲ ਇਹ ਵੀ ਦੱਸਣੀ ਜ਼ਰੂਰੀ ਹੈ ਕਿ ਪੁਲਿਸ ਚੌਂਕੀਆਂ ਦੇ ਵਿੱਚ ਜਿਨ੍ਹਾਂ ਕੋਲ ਨਾ ਸਬ ਇੰਸਪੈਕਟਰ, ਨਾ ਹੀ ASI ਤੇ ਨਾ ਹੀ ਉਹ ਇੰਸਪੈਕਟਰ ਨੇ, ਫਿਰ ਵੀ ਉਹਨਾਂ ਨੂੰ ਜੇਕਰ ਡਿਊਟੀਆਂ ਦਿੱਤੀਆਂ ਗਈਆਂ ਨੇ, ਹਾਲਾਂਕਿ ਬਹੁਤੇ ਇੰਸਪੈਕਟਰਾਂ ਦੀ ਜਿਹੜੀ ਡਿਊਟੀ ਹੈ ਉਹ ਜ਼ਿਆਦਾਤਰ ਸਿਕਿਉਰਿਟੀ ਮਾਮਲਿਆਂ ਦੇ ਵਿੱਚ ਲਗਾਈ ਗਈ ਹੈ ਜਾਂ ਥਾਣਿਆਂ ਦੇ ਵਿੱਚ ਲਗਾਈ ਗਈ ਹੈ, ਪਰ ਸਬ ਇੰਸਪੈਕਟਰ ਜਾਂ ASI ਜੇਕਰ ਚੌਂਕੀ ਇੰਚਾਰਜ ਬਣਾਏ ਗਏ ਨੇ ਤੇ ਇਸ ਤੋਂ ਇਲਾਵਾ ਕਈ ਹੈੱਡ ਕਾਂਸਟੇਬਲ ਨੂੰ ਵੀ ਤਰੱਕੀ ਦੇ ਕੇ ਜਿਹੜਾ ਹੈ ਚੌਂਕੀ ਇੰਚਾਰਜ ਬਣਾਇਆ ਗਿਆ, ਉਹ ਵੀ ਕਈ ਥਾਵਾਂ ਦੇ ਉੱਤੇ ਮਾਮਲੇ ਸਾਹਮਣੇ ਆਉਂਦੇ ਨੇ। ਫਿਰ ਉਹਨਾਂ ਨੇ ਜਦੋਂ ਕਈ ਗੰਭੀਰ ਮਾਮਲਿਆਂ ਦੇ ਉੱਤੇ ਰਿਪੋਰਟ ਦਰਜ ਕਰਨੀ ਹੁੰਦੀ ਹੈ ਤੇ ਖੁਦ ਵੀ ਨਿਯਮਾਂ ਦੇ ਮੁਤਾਬਕ ਉਹ ਪੈਰਵਾਈ ਨਹੀਂ ਕਰ ਸਕਦੇ ਜੋ ਕਿ ਇੱਕ ਸੀਨੀਅਰ ਮੁਲਾਜ਼ਮ ਨੇ, ਸੀਨੀਅਰ ਰੈਂਕ ਦੇ ਅਧਿਕਾਰੀ ਨੇ ਕਰਨੀ ਹੁੰਦੀ ਹੈ। ਇਹ ਵੀ ਸਮੱਸਿਆਵਾਂ ਕਈ ਥਾਵਾਂ ਦੇ ਉੱਤੇ ਦੇਖੀਆਂ ਗਈਆਂ ਨੇ। ਹੁਣ ਇੱਥੇ ਇਹ ਵੀ ਗੱਲ ਬਣਦੀ ਹੈ ਕਿ ਜਿਹੜੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਨੇ ਥਾਣਿਆਂ ਦੇ ਵਿੱਚ ਕੰਮ ਕਰਨ ਵਾਲੇ, ਉਹਨਾਂ ਦੀ ਘਾਟ ਵੀ ਵੱਡੇ ਪੱਧਰ ਦੇ ਉੱਤੇ ਹੈ। ਇਹਦੇ ਵਿੱਚ ਇਹ ਕੋਈ ਸ਼ੱਕ ਨਹੀਂ ਕਿ ਪੁਲਿਸ ਨਫਰੀ 80 ਤੋਂ 90 ਹਜ਼ਾਰ ਪੂਰੇ ਪੰਜਾਬ 'ਚ ਕੰਮ ਕਰ ਰਹੀ ਹੈ, ਪਰ ਬਹੁਤੀਆਂ ਡਾਰਾਂ ਉਹ ਮੰਤਰੀਆਂ ਸੰਤਰੀਆਂ ਨਾਲ ਚੱਲਦੀਆਂ ਨੇ ਸਿਕਿਉਰਿਟੀ ਵਾਲੇ ਮਾਮਲੇ ਦੇ ਵਿੱਚ, ਜਾਂ ਫਿਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਥਾਣੇ ਜਾਂ ਸੁਵਿਧਾ ਸੈਂਟਰ ਬਣਾ ਦਿੱਤੇ ਗਏ ਨੇ, ਉੱਥੇ ਵੀ ਕਈ ਥਾਵਾਂ ਦੇ ਉੱਤੇ ਪੁਲਿਸ ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾਈਆਂ ਜਾਂਦੀਆਂ ਨੇ। ਕਈਆਂ ਨੂੰ ਕਿਸੇ ਥਾਂ ਦੇ ਉੱਤੇ ਲਗਾਇਆ ਜਾਂਦਾ ਹੈ ਜਿਹੜਾ ਸਲੂਟ ਮਾਰਨ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਵੱਧ ਲੰਘ ਰਹੀ ਹੈ, ਪਰ ਥਾਣਿਆਂ ਦੇ ਵਿੱਚ ਜਾਂ ਆਮ ਲੋਕਾਂ ਦੀ ਜਿੱਥੇ ਹਿਫਾਜ਼ਤ ਕਰਨੀ ਹੈ, ਸੁਰੱਖਿਆ ਮੁਹੱਈਆ ਕਰਾਉਣੀ ਹੈ, ਉੱਥੇ ਪੁਲਿਸ ਮੁਲਾਜ਼ਮਾਂ ਦੀ ਘਾਟ ਰੜਕਦੀ ਹੈ। ਜਿਸ ਦੇ ਕਰਕੇ ਇਹ ਵੀ ਸੁਣਨ ਵਿੱਚ, ਇਹ ਵੀ ਦੇਖਣ ਦੇ ਵਿੱਚ ਆਇਆ ਕਿ ਜਿਹੜੀ ਨਵੀਆਂ ਭਰਤੀਆਂ ਹੋ ਰਹੀਆਂ ਨੇ, ਉਸ ਦੇ ਵਿੱਚ ਬਹੁਤੇ ਮੁਲਾਜ਼ਮ, ਪੁਲਿਸ ਮੁਲਾਜ਼ਮ ਜਿਹੜੇ ਕਿ ਨਿਯਮਾਂ ਦੇ ਮੁਤਾਬਕ ਕਈ ਥਾਣਿਆਂ ਦੇ ਵਿੱਚ ਡਿਊਟੀਆਂ ਕਈਆਂ ਨੂੰ ਦਿੱਤੀਆਂ ਜਾਂਦੇ ਨੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜੇ ਨਵੇਂ ਭਰਤੀ ਹੋ ਰਹੇ ਨੌਜਵਾਨ ਆਪਣੀ ਤਨਦੇਹੀ ਦੇ ਨਾਲ ਕਈ ਥਾਵਾਂ ਦੇ ਉੱਤੇ, ਚਾਹੇ ਉਹ ਨਾਕਿਆਂ ਦੇ ਉੱਤੇ ਜਾਂ ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ ਡਿਊਟੀ ਕਰਦੇ ਦਿਖਾਈ ਦਿੰਦੇ ਨੇ। ਪਰ ਜਿਨ੍ਹਾਂ ਨੂੰ ਭੇਤ ਆ ਗਿਆ ਮਹਿਕਮੇ ਦਾ, ਕਿੱਥੋਂ ਬਚਣਾ ਹੈ, ਕਿਹੜੀ ਵੱਡੀ ਮੱਛੀ ਨੂੰ ਖੁਸ਼ ਕਰਕੇ ਰੱਖਣਾ ਹੈ ਤੇ ਕਿਸ ਦੇ ਥੱਲੇ ਅਸੀਂ ਨਹੀਂ ਲੱਗਣਾ ਤੇ ਕਿਸ ਦੇ ਲੱਗਣਾ, ਜਿਨ੍ਹਾਂ ਨੇ ਭੇਤ ਪਾ ਲਿਆ ਉਹ ਵੀ ਕਈ ਤਰ੍ਹਾਂ ਦੀਆਂ ਚਾਲਾਂ ਚੱਲ ਕੇ ਆਪਣਾ ਸਮਾਂ ਪੂਰਾ ਕਰ ਰਹੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ। ਕੁੱਲ ਮਿਲਾ ਕੇ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਕਈ ਊਣਤਾਈਆਂ ਨੇ ਪੁਲਿਸ ਮਹਿਕਮੇ ਦੇ ਵਿੱਚ, ਜਿਸ ਦੇ ਕਰਕੇ ਨਸ਼ੇ ਵਾਲੇ ਮਸਲੇ ਦੇ ਉੱਤੇ ਕਿਸੇ ਤਰ੍ਹਾਂ ਦਾ ਕੰਟਰੋਲ ਨਹੀਂ ਦੇਖਿਆ ਜਾ ਰਿਹਾ। ਹੁਣ ਜਿੱਥੋਂ ਤੱਕ ਰਹੀ ਗੱਲ ਕਿ 3 ਸਾਲ ਦੀ ਡਿਊਟੀ ਜੇਕਰ ਹੋ ਗਈ ਹੈ ਤੇ ਉਸ ਨੂੰ ਕਿਸੇ ਹੋਰ ਯੂਨਿਟ ਜਾਂ ਸਟੇਸ਼ਨ ਦੇ ਵਿੱਚ ਭੇਜਿਆ ਜਾ ਸਕਦਾ ਹੈ, ਤੇ ਨਾਲ ਹੀ ਚਾਹੇ ਉਸ ਦੇ ਕੋਲ ਕੋਈ ਵੀ ਰੈਂਕ ਹੋਵੇ, ਪਰ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਤੱਕ ਜੇਕਰ 9 ਸਾਲ ਕਿਸੇ ਇੱਕ ਥਾਂ ਦੇ ਜ਼ਿਲ੍ਹੇ ਵਿੱਚ ਪੂਰੇ ਕਰ ਲਏ ਤੇ ਉਹਨਾਂ ਨੂੰ ਬਾਹਰ ਵੀ ਭੇਜਿਆ ਜਾ ਸਕਦਾ ਹੈ। ਇਸੇ ਤਰ੍ਹਾਂ ਡਿਸਟ੍ਰਿਕਟ ਡਿਊਰਿੰਗ ਆ ਜਿਹੜਾ 15 ਸਾਲ ਦੀ ਸੇਮ ਸਰਵਿਸ ਹੋ ਚੁੱਕੀ ਹੈ ਉਸ ਦੀ ਇੱਕ ਜ਼ਿਲ੍ਹੇ ਦੇ ਵਿੱਚ, ਤੇ ਉਸ ਨੂੰ ਵੀ ਆਸੇ-ਪਾਸੇ ਭੇਜਿਆ ਜਾ ਸਕਦਾ ਹੈ। ਔਰ ਇੱਕ ਸੇਮ ਰੇਂਜ ਦੇ ਵਿੱਚ, ਜਿਵੇਂ ਜਿਹੜਾ ਕਿ ਪਟਿਆਲਾ ਰੇਂਜ ਤੋਂ ਜਾਂ ਰੋਪੜ ਰੇਂਜ ਦੇ ਵਿੱਚ ਭੇਜਣਾ ਹੈ ਜਾਂ ਰੋਪੜ ਰੇਂਜ ਤੋਂ ਫਿਰੋਜ਼ਪੁਰ ਭੇਜਣਾ ਹੈ, ਇਹ ਵੀ ਇੱਕ ਤਰ੍ਹਾਂ ਦੀ ਉਸ ਪਾਲਿਸੀ ਦਾ ਹਿੱਸਾ ਹੈ। ਪਰ ਇਸ ਪਾਲਿਸੀ ਨੂੰ ਲਾਗੂ ਕਿਵੇਂ ਕਰਨਾ ਹੈ, ਇਹ ਪੰਜਾਬ ਪੁਲਿਸ ਦੇ ਹੈੱਡਕੁਆਟਰ ਜਾਂ dgp gaurav yadav ਦੇ ਉੱਤੇ ਨਿਰਭਰ ਕਰਦਾ ਹੈ ਕਿ ਇਸ ਨੂੰ ਇੱਕਸਾਰ ਲਾਗੂ ਕਰਨਾ ਹੈ ਜਾਂ ਫਿਰ ਵੱਖ-ਵੱਖ ਤਰ੍ਹਾਂ ਦੇ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਕਿਉਂਕਿ ਕਈ ਥਾਵਾਂ ਦੇ ਉੱਤੇ ਗਿਣਤੀ ਥਾਣਿਆਂ ਦੀ ਵੱਧ ਹੈ, ਕਈਆਂ ਤੇ ਘੱਟ ਹੈ, ਤਾਂ ਨਫਰੀ ਦੇ ਹਿਸਾਬ ਨਾਲ ਵੀ ਇਹ ਡਿਊਟੀਆਂ ਆਸੇ-ਪਾਸੇ ਤਬਾਦਲੇ ਆ ਜਿਹੜੇ ਉਹ ਕੀਤੇ ਜਾ ਸਕਦੇ ਆ। ਪਰ ਇਹ ਵੱਡੀ ਪੱਧਰ ਦੇ ਉੱਤੇ ਕੀਤੇ ਜਾ ਰਹੇ ਤਬਾਦਲਿਆਂ ਦੇ ਵਿੱਚ ਇੱਕ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਜਿਹੜੀ ਗੈਰ ਕਾਨੂੰਨੀ ਤੌਰ ਦੇ ਉੱਤੇ ਬਣਾਈ ਜਾਇਦਾਦ ਹੈ ਜਾਂ ਡਰੱਗ ਸਪਲਾਇਰ ਨੇ, ਉਹਨਾਂ ਨੂੰ ਜ਼ਬਤ ਕਰਨ ਲਈ ਐਨਡੀਪੀਐਸ ਦੀ ਧਾਰਾ 68 ਦੀ ਵੱਧ ਤੋਂ ਵੱਧ ਵਰਤੋਂ ਕਰਨ ਦੇ ਨਿਰਦੇਸ਼ ਵੀ ਨਾਲ ਦੇ ਨਾਲ ਦੇ ਦਿੱਤੇ ਗਏ ਨੇ। ਔਰ ਐਸਐਸਪੀਜ਼ ਨੂੰ ਸਪਸ਼ਟ ਕਿਹਾ ਗਿਆ ਕਿ ਭ੍ਰਿਸ਼ਟਾਚਾਰ ਵਿੱਚ ਸ਼ਾਮਲ ਪਾਏ ਜਾਣ ਵਾਲੇ ਤੇ ਨਸ਼ਾ ਤਸਕਰਾਂ ਨਾਲ ਮਿਲੀ ਭੁਗਤ ਵਾਲੇ ਕਿਸੇ ਵੀ ਪੁਲਿਸ ਮੁਲਾਜ਼ਮ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਉਹਨਾਂ ਇਹ ਵੀ ਆਖਿਆ ਕਿ ਵਿਭਾਗ ਵਿੱਚ ਅਜਿਹੀਆਂ ਕਾਲੀਆਂ ਭੇਡਾਂ ਖਿਲਾਫ ਵਿਭਾਗੀ ਕਾਰਵਾਈ ਤੇ ਮਿਸਾਲੀ ਸਜ਼ਾ ਵੀ ਯਕੀਨੀ ਬਣਾਈ ਜਾਵੇ। ਡੀਆਈਜੀ ਹਰਮਨਵੀਰ ਸਿੰਘ ਗਿੱਲ ਨੇ ਸਮੂਹ ਐਸਐਸਪੀਜ਼, ਗਜ਼ਟਿਡ ਅਧਿਕਾਰੀਆਂ ਤੇ ਐਸਐਚਓਜ਼ ਨੂੰ ਡੀਜੀਪੀ ਪੰਜਾਬ ਦੇ ਹੁਕਮਾਂ ਦੀ ਪਾਲਣਾ ਕਰਨ ਤੇ ਲੋਕਾਂ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਲਈ ਸਾਰੇ ਕੰਮਕਾਜੀ ਦਿਨਾਂ ਵਿੱਚ ਸਵੇਰੇ 11 ਵਜੇ ਤੋਂ ਦੁਪਹਿਰ 1 ਵਜੇ ਤੱਕ ਆਪਣੇ ਸੰਬੰਧਿਤ ਦਫ਼ਤਰਾਂ ਵਿੱਚ ਮਜਬੂਰ ਜਿਹੜੀਆਂ ਨੇ ਹਾਜ਼ਰ ਰਹਿਣ ਦੀਆਂ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ। ਹਾਲਾਂਕਿ ਕਿਸੇ ਇੱਕ ਡੀਆਈਜੀ ਜਾਂ ਇੱਕ ਰੇਂਜ ਦੀ ਅਸੀਂ ਗੱਲ ਨਹੀਂ ਕਰ ਰਹੇ, ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਲਾਗੂ ਹੋਣ ਜਾ ਰਿਹਾ ਹੈ। ਔਰ ਜੇਕਰ ਪੁਲਿਸ ਮਹਿਕਮੇ ਦੇ ਵਿੱਚ ਵੀ ਕੋਈ ਕਾਂਸਟੇਬਲ ਤੋਂ ਲੈ ਕੇ ਵੱਡੇ ਪੱਧਰ ਤੱਕ ਦੇ ਅਧਿਕਾਰੀ ਪਾਏ ਜਾਂਦੇ ਨੇ ਉਸ ਦੇ ਵਿੱਚ ਨਸ਼ਾ ਤਸਕਰਾਂ ਨਾਲ ਮਿਲੀ ਭੁਗਤ ਦੇ ਨਾਲ, ਕਿਉਂਕਿ ਐਨਡੀਪੀਐਸ ਐਕਟ ਦੇ ਮਾਮਲਿਆਂ ਵਿੱਚ ਖਾਸ ਤੌਰ ਤੇ ਦੇਖਿਆ ਗਿਆ ਕਿ ਪਹਿਲਾਂ ਨਾਮ ਸ਼ਾਮਲ ਕਰ ਲਿਆ ਜਾਂਦਾ, ਫਿਰ ਨਾਮ ਕਢਾਉਣ ਦੀ ਖਾਤਰ ਇਨਕੁਆਇਰੀ ਦੇ ਵਿੱਚੋਂ, ਉਸ ਪੂਰੀ ਜਾਂਚ ਪੜਤਾਲ ਦੇ ਵਿੱਚੋਂ ਤੇ ਉਸ ਦੇ ਪੈਸੇ ਅਲੱਗ ਲਏ ਜਾਂਦੇ ਨੇ। ਇਸ ਤਰ੍ਹਾਂ ਦੇ ਕਈ ਥਾਣੇਦਾਰ ਤੇ ਡੀਐਸਪੀ ਰੈਂਕ ਦੇ ਅਧਿਕਾਰੀ ਆ ਜਿਹੜੇ ਉਹ ਅੜਿੱਕੇ ਚੜ੍ਹੇ ਆ। ਹਾਲਾਂਕਿ ਉਹਨਾਂ ਦੀ ਗਿਣਤੀ ਬਹੁਤ ਘੱਟ ਹੈ, ਕਈਆਂ ਦੇ ਹੱਥ ਉੱਤੇ ਤੱਕ ਮਿਲਦੇ ਆ, ਇਸ ਕਰਕੇ ਉਹ ਬਚ ਜਾਂਦੇ ਆ। ਔਰ ਇੱਥੇ ਇੱਕ ਗੱਲ ਹੋਰ ਸਪਸ਼ਟ ਕਰਨੀ ਚਾਹੀਦੀ ਹੈ ਪੁਲਿਸ ਮਹਿਕਮੇ ਨੂੰ ਕਿ ਤੇਰ ਮੇਰ ਦੀ ਕਾਰਵਾਈ ਨਾ ਹੋਵੇ, ਚਾਹੇ ਉਸ ਵਿੱਚ ਐਸਐਸਪੀ ਰੈਂਕ ਦਾ ਅਧਿਕਾਰੀ ਹੈ, ਕੋਈ ਡੀਆਈਜੀ ਹੈ ਜਾਂ ਕਾਂਸਟੇਬਲ ਹੈ ਜਾਂ ਫਿਰ ਸਬ ਇੰਸਪੈਕਟਰ ਹੈ, ਏਐਸਆਈ ਹੈ, ਐਸਐਚਓ ਹੈ, ਕੋਈ ਵੀ ਇਸ ਤਰ੍ਹਾਂ ਸ਼ਿਕੰਜੇ ਵਿੱਚ ਆਉਂਦਾ ਹੈ ਤਾਂ ਕਿਸੇ ਦੀ ਕਿਸੇ ਨਾਲ ਗੁੱਡਵਿਲ ਬਣੀ ਹੈ ਜਾਂ ਚੰਗੀ ਹੈਲੋ ਹਾਈ ਹੈ, ਇਸ ਕਰਕੇ ਉਹ ਨਹੀਂ ਬਚਣਾ ਚਾਹੀਦਾ। ਸਾਰਿਆਂ ਉੱਤੇ ਇਕਸਾਰ ਕਾਰਵਾਈ ਹੋਣੀ ਚਾਹੀਦੀ ਹੈ। ਇਹੀ ਉਮੀਦ ਕੀਤੀ ਜਾ ਸਕਦੀ ਹੈ, ਤਾਂ ਹੀ ਅਜਿਹੇ ਤਬਾਦਲਿਆਂ ਤੇ ਅਜਿਹੀਆਂ ਤਬਦੀਲੀਆਂ ਦਾ ਫਾਇਦਾ ਹੋਵੇਗਾ, ਨਹੀਂ ਤਾਂ ਫਿਰ ਜਿਉਂ ਦੀ ਤਿਉਂ ਸਥਿਤੀ ਬਣੀ ਰਹੇਗੀ। ਹਾਲਾਂਕਿ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਇਹ ਸਰਕਾਰੀ ਨੋਟੀਫਿਕੇਸ਼ਨ ਦੀ ਅਸੀਂ ਗੱਲ ਕੀਤੀ ਹੈ, ਸਾਡੇ ਜਾਣਕਾਰਾਂ ਨੇ ਜੋ ਸਾਨੂੰ ਜਾਣਕਾਰੀ ਦਿੱਤੀ ਹੈ, ਉਸ ਦੇ ਵਿੱਚ ਅਹਿਮ ਜਾਣਕਾਰੀ ਇਹ ਹੈ ਕਿ ਜਿੱਥੇ-ਜਿੱਥੇ ਵੀ ਵੱਧ ਸਮਾਂ ਹੋ ਗਿਆ ਕਿਸੇ ਪੁਲਿਸ ਮੁਲਾਜ਼ਮਾਂ ਨੂੰ, ਅਧਿਕਾਰੀਆਂ ਨੂੰ ਕੰਮ ਕਰਦਿਆਂ ਨੂੰ, ਉਹਨਾਂ ਦੇ ਤਬਾਦਲੇ ਨਿਸ਼ਚਿਤ ਹੈ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਵੱਡੇ ਪੱਧਰ ਦੇ ਉੱਤੇ ਤਬਾਦਲੇ ਆ ਜਿਹੜੇ ਉਹ ਦੇਖਣ ਨੂੰ ਮਿਲਣਗੇ। ਖਾਸ ਮੁੱਦਾ ਕੀ ਹੈ, ਜੜ੍ਹ ਕੀ ਹੈ? ਨਸ਼ੇ ਨੂੰ ਕੰਟਰੋਲ ਕਰਨਾ। ਕੀ ਇਹਨਾਂ ਤਬਾਦਲਿਆਂ ਦੇ ਨਾਲ ਨਸ਼ਾ ਤਬਦੀਲੀ ਜਾਂ ਨਸ਼ੇ ਦੇ ਵਿੱਚ ਕੰਟਰੋਲ ਹੋ ਜਾਵੇਗਾ ਜਾਂ ਡਰੱਗ ਤਸਕਰ ਨੇ ਜਿਹੜੇ ਉਹਨਾਂ ਨੂੰ ਕਾਬੂ ਪਾਇਆ ਜਾ ਸਕਦਾ ਹੈ? ਇਸ ਦੇ ਬਾਰੇ ਨਿੱਜੀ ਤੌਰ ਦੇ ਉੱਤੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਪਰ ਮੁੱਖ ਮੰਤਰੀ bhagwant mann ਤੋਂ ਲੈ ਕੇ dgp gaurav yadav ਤੱਕ ਇਹ ਸਲਾਹ ਮਸ਼ਵਰਾ ਆਪਸ ਦੇ ਵਿੱਚ ਹੋ ਚੁੱਕਾ ਹੈ, ਤੈਅ ਹੋ ਚੁੱਕਾ ਹੈ ਕਿ ਹੁਣ ਵੱਡੇ ਪੱਧਰ ਦੇ ਉੱਤੇ ਪੁਲਿਸ ਮਹਿਕਮੇ ਦੇ ਵਿੱਚ ਵੀ ਤਬਦੀਲੀਆਂ ਹੋਣੀਆਂ ਲਾਜ਼ਮੀ ਨੇ। ਜੇਕਰ ਇਹ ਤਬਦੀਲੀਆਂ ਨਾ ਕੀਤੀਆਂ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਇਸ ਦੇ ਸਿਆਸੀ ਤੌਰ ਦੇ ਉੱਤੇ ਖਮਿਆਜੇ ਭੁਗਤਣੇ ਪੈ ਸਕਦੇ ਨੇ। ਹੁਣ ਇੱਥੇ ਪੁਲਿਸ ਸਹੀ ਹੈ, ਸਰਕਾਰ ਸਹੀ ਸੋਚ ਰਹੀ ਹੈ ਜਾਂ ਫਿਰ ਇਹ ਦੋਵੇਂ ਹੀ ਤਾਲਮੇਲ ਦੇ ਵਿੱਚ ਉਖੜੇ ਹੋਏ ਨੇ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਤੇ ਆਪਣੇ ਆਪਣੇ ਸੁਝਾਅ ਜ਼ਰੂਰ ਸਾਂਝੇ ਕਰੋ ਤੇ ਬਣੇ ਰਹੋ ABC Punjab ਦੇ ਨਾਲ।